ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਂ ਆਪਾਂ ਸ਼ਹਿਰ ਪਧੌੜ ਤਹਿਸੀਲ ਪੈ ਜਾਂਦੀ ਹੈ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਵਾਂ ਜਾਂਦਾ ਹਨ ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਇੱਕ ਕੱਟਾ ਦੇਖ ਰਹੇ ਹੋ ਇਹ ਵਕਾਊ ਆਗਾ ਚੰਗੇ ਰਿਕਾਰਡ ਦਾ ਮਾਂ ਵੀ ਕੋਲੀ ਖੜੀ ਹੈ ਮਾਂ ਦਾ ਦੁੱਧ ਵੀ ਚੰਗਾਗਾ ਤੇ ਬਾਕੀ ਚੰਗੇ ਬੁੱਲਦਾਗਾ ਮਸ਼ਹੂਰ ਬੁੱਲਾ ਉਸ ਬੁੱਲਦਾ ਇਹ ਕੱਟਾਗਾ ਦੋਨੇ ਪਾਸਿਆਂ ਤੋਂ ਲੈਂਨ ਬਹੁਤ ਚੰਗੀ ਹੈਗੀ ਤੇ ਬਾਕੀ ਜੋ ਡਿਟੇਲ ਹੋਊਗੀ ਕਿਹੜੇ ਬੁੱਲ ਦਾਗਾ ਤੇ ਮਾਂ ਦਾ ਕੀ ਰਿਗਾਰਡ ਆ ਕਿੰਨੀ ਉਮਰ ਆ ਰੇਟ ਵਗੈਰਾ ਉਹ ਸਾਰਾ ਆਪਾਂ ਬਾਈ ਤੋਂ ਪੁੱਛਾਂਗੇ ਇਹ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਜਿਹਨੂੰ ਵੀ ਫਿੱਟ ਵੰਦਾ ਆ ਤੁਸੀਂ ਕਾਲ ਕਰ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਇੱਥੇ ਆ ਕੇ ਦੇਖ ਕੇ ਆਜੀ ਤਸੱਲੀ ਕਰਕੇ ਤੇ ਤੁਸੀਂ ਕੱਟੇ ਨੂੰ ਖਰੀਦ ਸਕਦੇ ਹੋਗੇ ਤੇ ਕਟਾ ਏ ਜੋ ਭਰਾ ਰੱਖਣਾ ਚਾਹੁੰਦਾ ਨਸਲ ਸੁਧਾਰ ਵਾਸਤੇ ਉਹ ਲਿਆ ਸਕਦਾ ਜਾਂ ਵੈਸੀ ਸ਼ੌਂਕੀਆ ਰੱਖਣਾ ਪਰ ਇਹ ਵੱਡਣ ਵਾਲੇ ਨੂੰ ਨਹੀਂ ਦੇਣਾਗਾ ਇਹ ਚੀਜ਼ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ ਤਾਂ ਕਰਕੇ ਆਪਾਂ ਵੀਡੀਓ ਬਣਾ ਰਹੇ ਆ ਨਹੀਂ ਵੱਡਰ ਵਾਲੇ ਹੁੰਦਾ ਜਦੋਂ ਮਰਜ਼ੀ ਦੇ ਦੇਣ ਦੇ ਬਿਨਾ ਵੀਡੀਓ ਤੋਂ ਤੇ ਬਾਕੀ ਕੁਝ ਥੋੜੀ ਜਿਹੀ ਬਾਈਆਂ ਦੀ ਮਜਬੂਰੀ ਹੈਗੀ ਤੇ ਤਾਂ ਕਰਕੇ ਵੀ ਵੇਚ ਰਹੇ ਆ ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਨੇ ਆ ਤੇ ਡਿਟੇਲ ਲੈ ਕੇ ਦੰਨੇ ਆ ਤੇ ਉਸ ਤੋਂ ਬਾਅਦ ਹੁਣ ਆਪਾਂ ਤੋੜ ਕੇ ਦਿਖਾ ਦਾਂਗੇ ਜੇ ਨਾਲ ਡਰਿਆ ਤਾਂ ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਬਾਈ ਆਪਣਾ ਨਾਮ ਦੱਸ ਦਿਓ ਸੁਪਾਲ ਸਿੰਘ ਜੀ ਠੀਕ ਹੈ ਜੀ ਤੇ ਆਪਣਾ ਇਹ ਭਧੌੜ ਬਾਈ ਘਰ ਕਿੱਥੇ ਕੁ ਬੈਜਣ ਲਗਾ ਇਹ ਵੀਰੇ ਆਪਣਾ ਜੰਗਪੀਏ ਸਕੂਲ ਕੋਲੇ ਠੀਕ ਹੈ ਤੇ ਅੰਦਰਲੇ ਗੁਰਦੁਆਰੇ ਕੋਲੇ ਅੰਦਰਲੇ ਗੁਰਦੁਆਰੇ ਕੋਲੇ ਠੀਕ ਹੈ ਤੇ ਬਾਕੀ ਚਲੋ ਨੰਬਰ ਚੱਲੀ ਜਾਂਦਾ ਹਨਾ ਕਾਲ ਕਰਕੇ ਬੰਦਾ ਪੁੱਛ ਕੇ ਆ ਸਕਦਾ ਹਨਾ ਤੇ ਆਪਾਂ ਇਹ ਕੱਟੇ ਦੀ ਬਾਈ ਡਿਟੇਲ ਸ਼ੁਰੂ ਕਰੀਏ ਕਿੰਨੀ ਉਮਰ ਦੀ ਇਹ 10 ਮਹੀਨਿਆਂ ਦਾ ਵੀਰੇ 10 ਮਹੀਨਿਆਂ ਦਾ ਹਾਂਜੀ ਠੀਕ ਹੈ ਤੇ ਮਾਂ ਇਹਦੀ ਕੋਲੇ ਖੜੀ ਇਹੀ ਹੈਗੀ ਹਾਂਜੀ ਹਾਂਜੀ ਮਾਂ ਇੱਥੇ ਦੀ ਠੀਕ ਹੈ ਤੇ ਕਿਹੜੇ ਸੂਏ ਨੇ ਇਸ ਵਾਰ ਸੁਣਾਗਾ ਇਹ ਦੂਜੇ ਵੀਰੇ ਸੂਏ ਸੁਣਾ ਇਹਨੇ ਤੇ ਪਹਿਲੇ ਸੂਏ ਦਾ ਕਟਾ ਆਏਗਾ ਅਸਾਂ ਇਹ ਪਹਿਲੇ ਸੂਏ ਦਾ ਕਟਾ ਹੀ ਆ ਹਾਂਜੀ ਹਾਂਜੀ ਠੀਕ ਹੈ ਇਹ ਸੇ ਦਾ ਹੀ ਹੈ ਨਾ ਹਾਂਜੀ ਹਾਂਜੀ ਇਸੇ ਦਾ ਹੀ ਠੀਕ ਹੈ ਤੇ ਇਹਦਾ ਦੁੱਧ ਦਾ ਕੀ ਰਿਗਾਰਡ ਮਾਂ ਦਾ ਇਹਦਾ ਪਹਿਲੇ ਸੂਏ 14 ਕਿਲੋ ਬਈ ਪਹਿਲੇ ਸੂਏ 14 ਲੀਟਰ ਦੁੱਧਤਾ ਹਾਂਜੀ ਹਾਂਜੀ ਦੁੱਧਤਾ ਠੀਕ ਹੈ ਵੀ ਆਪਾਂ ਚੋਇਆ ਇੰਨਾ ਤਸੱਲੀ ਨਾਲ ਹਾਂ ਮੈਂ ਆਪ ਹੀ ਧੋਲ ਕਰਦਾ ਹਾਂ ਠੀਕ ਹੈ ਆਪ ਵੀ ਆਪਾਂ ਧਾਰ ਕੱਢਦੇ ਰਹੇ ਹਾਂਗੇ ਹਾਂਜੀ ਹਾਂਜੀ ਠੀਕ ਹੈ ਤੇ ਦੁੱਧ ਕਿਵੇਂ ਲੰਮਾ ਸਮਾਂ ਦੇਗੀ? ਹਾਂਜੀ ਹਾਂਜੀ ਭਾਈ। ਠੀਕ ਆ ਦੁੱਧ ਲੰਮਾ ਸਮਾਂ ਦੇਗੀ ਸੀ। ਹਾਂਜੀ ਹਾਂਜੀ। ਠੀਕ ਆ। ਤੇ ਆਪ ਇਹ ਬੁੱਲ ਕਿਹੜੇ ਦਾਗਾ? ਇਹ ਬੱਤਨੀ ਕ ਨਾਲੇ ਪੜੀਦਾ ਜੀ। ਅੱਛਾ ਇਹ ਬਲੀਵੱਧਨੀ ਦਾਗਾ? ਹਾਂਜੀ ਹਾਂਜੀ। ਠੀਕ ਆ। ਤੇ ਇਹ ਹੁਣ ਝੋਟੀ ਕੱਭਣਾ ਕੀ ਦੂਜੇ ਵੇਲੇ? ਹਾਂਜੀ ਹਾਂਜੀ 2 ਮਹੀਨੇ ਰਹਿਗੇ ਇਹ ਸੁਣ ਵਾਲੇ ਜੀ। ਅੱਛਾ 2 ਮਹੀਨੇ ਰਹਿਗੇ ਸੁਣ ਦੇ। 2 ਮਹੀਨੇ ਰਹਿਗੇ ਹਾਂਜੀ ਤੇ ਫਤਰੀ ਉਮਰ 10 ਮਹੀਨੇ। ਕੱਟੇ ਦੀ ਉਮਰ ਰਹਿ ਗਈ ਹੈ 10 ਮਹੀਨੇ। ਹਾਂਜੀ। ਠੀਕ ਆ। ਤੇ ਫਿਰ ਇਹ ਕਿੰਨੇ ਟਾਈਮ ਬਾਅਦ ਬਣ ਗਈ ਸੀਗੀ ਸੁਣ ਤੋਂ? ਇਹ 2 ਮਹੀਨਾ ਬਾਅਦ ਛਾ ਦੋ ਮਹੀਨੇ ਵੱਧ ਬਣ ਗਈ ਸੀ ਹਾਂਜੀ ਹਾਂਜੀ ਠੀਕ ਆ ਤੂੰ ਕਿਵੇਂ ਰਹੀ ਚੋਣ ਚਾਂ ਚ ਠੰਡੀ ਰਹੀ ਬੁਰੀ ਬਹੁਤ ਜ਼ਿਆਦਾ ਜੀ ਬਾਕੀ ਆਪਾਂ ਘਰੇ ਆਪ ਦੇ ਘਰ ਦੀ ਹੈ ਜੀ ਆਪਣੇ ਠੀਕ ਆ ਘਰ ਦੀ ਪਾਲੀ ਗਈ ਆਪਣੇ ਠੀਕ ਆ ਛਕੱਟੀ ਵੀ ਆਪਾਂ ਘਰ ਦੀ ਪਾਲੀ ਸੀਗੀ ਪਾਲੀ ਹਾਂਜੀ ਹਾਂਜੀ ਠੀਕ ਆ ਪਹਿਲਾਂ ਆਪਾਂ ਲਮਾ ਜੀ ਹਾਂਜੀ ਮਾਂ ਦੀ ਵੇਚ ਕੇ ਆਪਾਂ ਇਹ ਨੂੰ ਰੱਖ ਲਿਆ ਸੀਗਾ ਅਸੀਂ ਇਹ ਨੂੰ ਰੱਖ ਲਿਆ ਸੀਗਾ ਹਾਂਜੀ ਹਾਂਜੀ ਠੀਕ ਆ ਤੇ ਕੱਟੇ ਦਾ ਆਪਾਂ ਰੇਡ ਕਿੰਨਾ ਕਰਦੇ ਆ ਬਾਈ ਕੱਟੇ ਦਾ ਆਪਾਂ 30000 40000 40000 ਹਾਂਜੀ ਠੀਕ ਆ ਬਾਕੀ ਮੌਕੇ ਤੇ ਹੋਜ ਮੜਾ ਮੋਟਾ ਮਾਨਤਾ ਨਾ ਹਨ ਮੌਕੇ ਤੇ ਮਾਨਤਾ ਉਹ ਹੋ ਗਈ ਵਟਨ ਵਾਲਾ ਕੋਈ ਨਾ ਕਰੀ ਰਿਹਾ ਠੀਕ ਹੈ ਵੀ ਆਪਾਂ ਰੱਖਣ ਵਾਲਿਆਂ ਨੂੰ ਦੇਣਾ ਹਨ ਹਾਂਜੀ ਹਾਂਜੀ ਰੱਖਣ ਵਾਲਿਆਂ ਨੂੰ ਦੇਣਾ ਜੀ ਠੀਕ ਹੈ ਕੋਈ ਮਜਬੂਰੀ ਹੈ ਵੀਰੇ ਮੈਂ ਨਾਲ ਨਾਲ ਨਾ ਡਿਊਟੀ ਕਰਦਾ ਠੀਕ ਹੈ ਤਾਂ ਕਰਕੇ ਆਪਾਂ ਵਿਛਣਾ ਵਾ ਤੇ ਨਹੀਂ ਆਪਾਂ ਨੂੰ ਘਰੇ ਰੱਖਣਾ ਸੀਗਾ ਅਸਾਂ ਨਹੀਂ ਤਾਂ ਆਪਾਂ ਪਾਲਣਾ ਸੀਗਾ ਹਾਂਜੀ ਹਾਂਜੀ ਨਹੀਂ ਪਾਲਣਾ ਸੀਗਾ ਤੇ ਇੱਕ ਮੱਛ ਦੂਜੀ ਸਵੇਰ ਸੋਣ ਵਾਲੀ ਆ ਥੋੜੀ ਸਾਫ਼ ਚੰਗੀ ਆ ਥਾਂ ਦੀ ਤੰਗੀ ਆ ਹਨ ਹਾਂਜੀ ਹਾਂਜੀ ਇਸੇ ਕਰਕੇ ਪਰ ਆਪਾਂ ਇਹਨੂੰ ਵੇਚ ਰਹੇ ਹਾਂ ਠੀਕ ਹੈ ਹਾਂਜੀ ਵਟਨ ਵਾਲੇ ਨੂੰ ਵੇਚਣਾ ਨਹੀਂ ਜੇ ਬਰ ਕੋਈ ਗੱਲ ਜੇ ਫਿਰ ਠ ਵੀ ਵੇਜ਼ ਆਪਾਂ ਨੂੰ ਵੀਡੀਓ ਬਣਾਉਣ ਦੀ ਵੀ ਲੋੜ ਨਹੀਂ ਜੀ ਹਨਾ ਹਾਂਜੀ ਹਾਂਜੀ ਉਹਦਾ ਫਿਰ ਦੁਰੇ ਹੀ ਫਿਰਦੇ ਆ ਜਿਵੇਂ ਦੇਣਾ ਹੁੰਦਾ ਸਹੀ ਗੱਲ ਹੈ ਤੇ ਦੋਸਤੋ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਤਾ ਸੀ ਵੈਸੇ ਚਲੋ ਬਾਈ ਨੇ ਵੀ ਦੱਸਤਾ ਵੀ ਇਹ ਰੱਖਣ ਵਾਲੇ ਫੋਨ ਲਾਵੇ ਜੀ ਨੇ ਰੱਖਣਾ ਕੱਟਾ ਚੰਗਾਗਾ 14 ਲੀਟਰ ਦੁੱਧ ਬਹੁਤ ਹੁੰਦਾਗਾ ਪਹਿਲੇ ਸੂਏ ਬਾਕੀ ਮਾਂ ਕੋਲੇ ਖੜੀ ਐ ਤੇ ਤੁਹਾਨੂੰ ਦਿਖਾਈ ਦਿੱਤੀ ਐ ਤੇ ਕੱਦ-ਕਾੜ ਦੇ ਵਿੱਚ ਵੀ ਚੰਗਾ ਹਨਾ 10 ਮਹੀਨੇ ਉਮਰਾ ਜੀ ਤੇ 10 ਮਹੀਨੇ ਉਮਰਾ ਤੇ ਮਾਂ ਦੇ ਤਕਰੀਬਨ ਬਰੋਬਰ ਹੀ ਜਾਣ ਵਾਲਾਗਾ ਤੇ ਮਾਂ ਨੋ ਤਾਂ ਟੱਪੂ ਆ ਜਾਣੀ ਕਿ ਇਹ ਥੋੜੇ ਟਾਈਮ ਦੇ ਵਿੱਚ ਜੀ ਕਿਉਂਕਿ ਕੱਟਾ ਹੱਡਾਂ ਪੈਰਾਂ ਦਾ ਬਹੁਤ ਨਰੋਆ ਬਾਕੀ ਬਲੀਵਧਨੀ ਬੋਲ ਨੂੰ ਸਾਰੇ ਤੁਸੀਂ ਜਾਣਦੇ ਹੋ ਬਹੁਤ ਚੰਗੇ ਬੱਚੇ ਪਾਉਂਦਾਗਾ ਸੋਹਣੇ ਬੱਚੇ ਪਾਉਂਦਾਗਾ ਤੇ ਠੰਡੇ ਸੀਲ ਬੱਚੇ ਪਾਉਂਦਾਗਾ ਤੇ ਬਾਕੀ ਝੋਟੀਆਂ ਦੁੱਤੇ ਆਈਆਂ ਉਹਦੀਆਂ ਤੇ ਚੰਗਾ ਰਿਕਾਰਡ ਆ ਕੁੱਲ ਮਿਲਾ ਕੇ ਉਹਦਾ ਕਿਉਂਕਿ ਯੋਗਰਾਜ ਲਾਈਨ ਦੇ ਵਿੱਚੋਂ ਆਹੋ ਤੇ ਬੱਚੇ ਫਿਰ ਉਹ ਚੰਗੇ ਹੀ ਪਾਉਂਦਾ ਜਿਵੇਂ ਝੋਟੀਆਂ ਆ ਗਈਆਂ ਜਾਂ ਕੱਟੇ ਆ ਗਏ ਸਾਰੇ ਚੰਗੇ ਆਉਣੇ ਆਗੇ ਤੇ ਠੰਡਾ ਸੀਲ ਆ ਤੁਸੀਂ ਦੇਖ ਸਕਦੇ ਹੋ ਜਿਵੇਂ ਹੁਣ ਬਾਈ ਹੱਥ ਮਾਰੀ ਜਾਂਦਾ ਹਨਾ ਇਹਨੇ ਪੂਸ ਚੱਕ ਲਿਆ ਚਲੋ ਮੈਂ ਇਥੋ ਜੀ ਰੂਰ ਉਪਰਾ ਕਰਕੇ ਥੋੜਾ ਜਨਾ ਢਾਰ ਸਕਦਾਗਾ ਤੇ ਆਪਾਂ ਬਾਕੀ ਤੋੜ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਬਾਕੀ ਬਾਈ ਕੋਈ ਫੀਲ ਹੂਡ ਨਹੀਂ ਪਾਉਂਦਾਗਾ ਤੇ ਸਿਰਫ ਬਸ ਜਿਵੇਂ ਆਮ ਟੂੜੀ ਹਰੇ ਹੋਗੇ ਜਾਂ ਮਾੜਾ ਮੋਟਾ ਬਾਈ ਕਹਿੰਦਾ ਮੈਂ ਦਾਣਾ ਪਾ ਦਿੰਦੇ ਸੀਗੇ ਤੇ ਉਹਤੀ ਪਾਲਿਆ ਵਾ ਤੇ ਦੇਖੋ ਤੁਸੀਂ ਕਿੰਨਾ ਵਧੀਆ ਤਿਆਰ ਹੋਇਆਗਾ ਪੂਰਾ ਵਧੀਆ ਰਾਜੀ ਕੱਟਾਗਾ ਸੋਹਣਾ ਪੂਰਾ ਕੱਦ-ਕੜ ਬਹੁਤ ਕਰੂਗਾ ਤੇ ਪੂਰਾ ਚੰਗਾ ਝੋਟਾ ਬਣੂਗਾ ਜੇ ਅੱਗੇ ਸੰਭਾਲ ਕਰ ਲਈ ਇਹ ਹੱਡਾਂਵਾਂ ਪਾਨਾਂ ਦਾ ਪੂਰਾ ਨਰੋਵਾ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਮਾਂ ਤੁਸੀਂ ਦੁਬਾਰੇ ਦੇਖ ਸਕਦੇ ਹੋ ਸੋਹਣੀ ਆ ਮਾਂ 14 ਕਿਲੋ ਦੁੱਧ ਬਹੁਤ ਹੁੰਦਾਗਾ ਤੀਜੇ ਚੌਥੇ ਸੂਏ ਜਾ ਕੇ ਇਹਨੇ 20 ਲੀਟਰ ਵਾਲੀ ਮੱਝ ਬਣ ਜਾਣਾਗਾ ਤੇ ਬਾਕੀ ਤੁਸੀਂ ਆਪ ਦੀ ਸਮਝ ਵਰਤਣੀ ਆ ਤੇ ਡਿਟੇਲ ਤਕਰੀਬਨ ਤੁਹਾਨੂੰ ਆਪਾਂ ਸਾਰੀ ਲੈਤੀ ਆ ਤੇ ਹੁਣ ਆਪਾਂ ਤੁਹਾਨੂੰ ਤੋੜ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਮੈਥੋਂ ਡਰ ਸਕਦਾ ਤੇ ਆਪਾਂ ਚਲੋ ਤੁਹਾਨੂੰ ਤੋੜ ਕੇ ਦਿਖਾਉਨੇ ਆ ਫੇਰ ਵੀ ਤੇ ਪੂਛ ਥੋੜੇ ਜੇ ਵਾਲ ਆ ਬਧੇ ਵੀ ਆ ਜਿਆਦਾ ਦਾ ਹਨਾ ਹਾਂਜੀ ਹਾਂਜੀ ਥੋੜੇ ਜਿਹੀ ਵਾਈਟ ਆ ਗਈ ਤੇ ਬਾਕੀ ਤੁਹਾਨੂੰ ਟੈਸਟੀ ਕਲ ਦਿਖਾ ਦਗੇ ਆਪਾਂ ਟੈਸਟੀ ਕਲ ਦੇਖ ਸਕਦੇ ਹੋ ਟੈਸਟੀ ਕਲ ਵੀ ਬਹੁਤ ਵਧੀਆ ਆ ਗਈ ਤੇ ਕੱਟ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ ਤੁਹਾਨੂੰ ਚੜਾਈ ਬਹੁਤ ਆ ਗਈ ਤੇ ਸਾਫ ਸੁਥਰਾ ਕੱਟਾਗਾ ਸੋਹਣਾਗਾ ਚੰਗਾ ਤਿਆਰ ਹੋਊਗਾ ਪੂਰਾ ਖੋਲ ਲਾ ਬਈ ਇਹਨੂੰ ਜਿਸਨੂੰ ਵੀ ਫਿੱਟ ਪੈਂਦਾ ਤੁਸੀਂ ਕਾਲ ਕਰ ਸਕਦੇ ਹੋ ਤੋੜਦੇ ਹਾਂ ਤੁਸੀਂ ਦੇਖ ਸਕਦੇ ਹੋ ਮੋੜ ਲਾ ਆਈ ਕਮਾਲਾ ਵੰਗ ਇਧਰ ਦੇਖੋ ਫੇਸ ਦੇਖੋ ਕਿੰਨਾ ਸੋਹਣਾਗਾ ਦੇਖੀ ਇਧਰੋਂ ਬੰਦੇ ਸਾਰੇ ਪੱਖਾਂ ਤੋਂ ਚੰਗਾ ਸੰਭਿਆ ਬਲਿਆ ਸਾਫ ਸੁਥਰਾ ਤੇ ਬਹੁਤ ਵਧੀਆ ਕੱਟਾਗਾ ਤੇ ਆਗੇ ਦੇਖ ਲਿਓ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਲਿਓ ਤੇ ਬਾਈ ਕੋਲ ਜਗਾ ਦੀ ਤੰਗੀ ਆ ਉਹ ਤੁਹਾਨੂੰ ਦਿਸਦੀ ਹੋਣੀ ਆ ਤੇ ਬਾਕੀ ਬਾਈ ਡਿਊਟੀ ਕਰਦਾ ਤਾਂ ਕਰਕੇ ਥੋੜੀ ਜਿਹੀ ਸੰਭਾਲ ਦੀ ਵਿੜਕਤ ਹੈਗੀ ਆ ਤੇ ਜਗਾ ਦੀ ਵਿੜਕਤ ਹੈਗੀ ਆ ਤੇ ਦੇਖ ਸਕਦੇ ਹੋ ਥੋੜੀ ਜਿਹੀ ਜਗਾ ਹੈ ਧੰਨਵਾਦ ਦੋਸਤੋ ਤੇ ਬਾਈ ਨਾਲ ਗੱਲਬਾਤ ਕਰ ਲਿਓ ਜਿਹਨੂੰ ਵੀ ਫਿੱਟ ਪੈਂਦਾਗਾ ਤੇ ਵੀਡੀਓ ਦੇ ਵਿੱਚ ਐਂਡ ਤੱਕ ਜੋੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ